ਦੇ ਪੁੱਤ, ਮੈਂ ਰੱਖ ਦੂੰ।
ਮਾਮਾ ਧਰ ਤੋਂ
ਇਹ ਮੁੰਡਾ
ਇਹ ਕੰਮੀ ਦਾ।
ਅੱਛਾ ਕੰਮੀ ਦਾ।
ਹਾਂ, ਉਹ ਕੰਮੀ ਨਹੀਂ ਹੁੰਦਾ ਜੀ, ਵਿਆਹ 'ਚ ਇਕੱਠੇ ਹੋਏ ਦੇ ਉਦੋਂ ਦੇਖਾ।
ਹੂੰ।
ਉਹ ਜਦੋਂ ਫੂਸ ਤੇ ਲੀਟਰ ਲੱਗੇ ਦਾਰੂ ਪੀ ਕੇ।
ਉਹ ਵੀ ਡੰਟੀ ਦੇਖ ਲਾ।
ਹੈ ਜਵਾਨੀ ਦੀ ਭਾਈ ਹੈ, ਇਹਦਾ ਬੱਕਰੇ ਨੂੰ ਦੰਦੀਆਂ ਵੱਢ ਆਇਆ ਖਾ ਜਾਂਦੀ ਹੈ।
ਬਹੁਤ ਦੇਖ ਲਾ।
ਆ ਜਾ, ਲੈ ਖਾ ਲਾ ਪੁੱਤ ਪਕੌੜੀਆਂ।
ਅੱਗੇ ਤਾਂ ਰੋਹਾ ਵੀ ਬਣ ਪਿਆ ਹੁੰਦਾ ਇੱਧਰ ਜਾਂਦੇ ਜਦੋਂ ਸੁਨਾਮ ਕਣੀ ਆਪਾਂ
ਪਛਾਣਿਆ ਨਹੀਂ ਕੌਣ
ਹੋਰ ਕੰਜ ਦਾ ਹੈ।
ਤੁਰੇ ਜਾਂਦੇ।
ਪਛਾਣਿਆ ਨਹੀਂ ਮੈਂ ਕੌਣ।
ਇਹ ਤੇਰਾ ਦੂਜਾ ਤਾਇਆ ਤੇਰਾ ਇਹ ਹੈ।
ਪ੍ਰਧਾਨਾ ਪੁੱਤ ਮਿਰਜ਼ਾਪੁਰ ਤੋਂ ਕਾਲੀ ਦੁਨੀਆ ਦਾ ਬੰਤ ਮੈਂ।
ਹੋਰ
ਸਤਿ ਸ੍ਰੀ ਅਕਾਲ ਜੀ।
ਸੱਚ ਦੀ ਕਰ।
ਤੂੰ ਤੈਨੂੰ ਤਾਂ ਪਤਾ ਨਹੀਂ, ਇਹਦਾ ਬਹੁਤ ਵੱਡਾ ਝੋਟੀ ਦਾ ਬੈਲੀ ਰਿਹਾ ਹੋਇਆ, ਜੌੜੇ ਜੂੜੇ ਮੋੜ ਹੋਰੀ ਸਾਰੇ ਇਹ ਇਕੱਠੇ ਸੱਜਣ ਸੀ।
ਉਹੀ ਤਾਂ ਯਾਰ ਬੈਲੀ ਤੀ ਆਪਣੇ।
ਹਾਂ, ਜਿਹੜਾ ਚਾਤਰਾ ਦੀ ਯਾਤਰਾ ਹੋ ਗਿਆ, ਆਤਰਾ ਹੋ ਗਿਆ, ਇਹ ਜੌਣਾ ਮੋੜ ਹੋ ਗਿਆ ਹੈ, ਇਹ ਉਹ ਕਿਹੜਾ ਸੀ ਉਹ ਕਿਸ਼ਨਾ, ਇਹ ਇਕੱਠੇ ਦਾ ਬਹਿੰਦੇ ਹੁੰਦੇ ਸੀ।
ਹੋਰ ਇਕੱਠੀ ਤੀ ਅਸੀਂ ਸਾਰੇ ਉਦੋਂ।
ਕਦੇ ਦੇਖਿਆ ਜਾਂ ਤਾਂ ਹੈ ਨਹੀਂ ਮੈਂ ਪਹਿਲਾਂ।
ਉਹ ਜੇਲ੍ਹ ਤੀ ਇਹ ਹੁਣ ਤਾਂ ਬਹੁਤ ਸਾਲ ਜੇਲ੍ਹ ਚ ਲਾ ਕੇ ਆਇਆ।
ਮੈਂ ਤਾਂ ਹੋਰ
ਅੱਛਾ,
ਨਿਬੜ ਗਿਆ ਤੇਰਾ ਪੁੱਤ ਰੌਲਾ ਜਾ ਓਏ।
ਨਿਬੜ ਤਾਂ ਗਿਆ ਸੀਗਾ, ਉਹ ਹਜੇ ਹੋਰ ਤੰਗ ਕਰੀ ਜਾਂਦੇ ਨੇ।
ਮੈਂ ਬੰਤੇ ਤੇ ਐਡਾ ਕ ਜਵਾਕ ਹੈ ਕੰਜ ਦਾ, ਕੀ ਚਲਾ ਜਾ ਹਾਲੇ ਕੱਲ ਸਾਰੀ ਜਵਾਨੀ ਮੂਰੇ ਪਈ ਐ।
ਕਾਹਦਾ ਰੌਲਾ ਇਹਦਾ?
ਓਏ ਕੰਜ ਦਾ ਕਾਹਨੂੰ ਗਲਤੀ ਤੇ ਵੀ ਕਰ ਬੈਠਿਆ।
ਹੂੰ।
ਇੱਥੇ ਉਹ ਫਿਲਮਾਂ ਫੁਲਮਾਂ ਜਿਹਾ ਬਣਾਉਣ ਵਾਲਾ ਆ ਗਿਆ ਇੱਕ ਪਿੰਡ 'ਚ ਫਿਰਦਾ ਸੀ। ਇਹ ਕਿਸੇ ਕੁੜੀ ਜੀ ਨੇ ਇਹਦੀ ਫੋਟੋ ਖਿੱਚ ਲਈ।
ਹੂੰ ਹੂੰ।
ਫੋਟੋ ਭਾਈ ਹੈਗੀ ਆ ਗਲਤ ਮਲਤ
ਉਹ ਉਹ ਤਾਂ ਇੱਜ਼ਤ ਕਣੀ ਦੇਖਿਆ ਕਰ ਤੂੰ।
ਹੈ, ਇਤਰਾਜ਼ਯੋਗ। ਹਾਂ, ਇਹਨੇ ਭਾਈ ਫੋਟੋ ਖਿੱਚ ਲਈ, ਇਹ ਕਹਿੰਦਾ ਮੇਰੀ ਹੈ ਨਹੀਂ ਮੇਰੇ, ਕਹਿੰਦਾ ਗਲ ਵੱਢ ਕੇ ਕਹਿੰਦਾ ਮੇਰਾ ਨਾ ਥੱਲੇ ਸਮਾਨ ਹੋਰ ਲਾਤਾ ਕਿਸੇ ਦਾ।
ਬਣਾ ਤੀ ਜੀ।
ਹੁਣ ਇਹਨੂੰ ਕਰਦਾ ਤੰਗ, ਕਹਿੰਦਾ ਪੰਜ ਲੱਖ ਦੇ।
ਠੀਕ ਹੈ,
ਹਾਂ,
ਹੂੰ।
ਕਰਾ ਫਿਰ ਗੱਲ ਕਰਾ ਕਿਹੜਾ ਹੈ?
ਬੰਦੇ ਨਾਲ
ਬੰਦੇ ਨਾਲ ਗੱਲ ਕਰਾ।
ਕਰਾ ਦੇ ਤੇਰੇ ਤਾਏ ਦੀ, ਦੇਖੀ ਤੂੰ ਮੇਰੇ ਸਰ ਦੀਆਂ ਪਦੀਣਾ ਪੈਂਦੀਆਂ ਹੈ।
ਜੇ ਕੰਮ ਬਣ ਜੇ। ਮੈਂ ਤਾਂ ਅੱਜ ਉਹਦੇ ਕੋਲੇ ਦੁਬਾਰੇ ਜਾ ਕੇ ਆਇਆ ਪੰਡਤ ਕੋਲੇ।
ਉਹ ਬਣੂ ਕ- ਸਾਡੇ ਹੁੰਦੇ ਨਹੀਂ ਕੰਮ ਬਣੂ, ਫਿਰ ਬਣੂ ਕਿਹਦਾ ਹੁੰਦਾ ਏ?
ਓਏ ਜਿਹੜੇ ਪੰਡ ਤੋਂ ਦੇ ਕੰਡੇ ਨਿਕਲੇ ਕੱਢ ਦਿੰਦਾ ਹੈ।
ਆ ਤੂੰ ਫੋਨ ਲਾ।
ਮੈਂ ਗੱਲ ਕਰਾਉਣਾ ਜੇ ਫੋਨ ਚੱਕੂਗਾ ਉਹ।
ਚੱਕੂ ਕਿਵੇਂ ਨਹੀਂ, ਫਿਰ ਊਂ ਚੱਕ ਲਾਂਗੇ ਘਰੋਂ ਕਿ ਬਾਗੇ ਕਿਤੇ
ਤੂੰ ਨਾ ਗੱਲ ਕਰੀ, ਕਹਿ ਮੇਰੇ ਤਾਏ ਨਾਲ ਗੱਲ ਕਰ ਲੈ।
ਐ ਦੇਖ ਲਈ ਅੰਦਰੋਂ ਚੱਕ ਲਿਆਵਾਂਗੇ ਅਸੀਂ। ਬਹੁਤ ਖੁੰਖਾਰ ਬੰਦਾ ਮੈਂ ਤਾਂ।
ਆ ਲਓ।
ਇਹਦੀ ਨਾ ਤੂੰ ਟੈਨਸ਼ਨ ਲਿਆ ਕਰ।
ਤੂੰ ਗੱਲ ਕਰ ਪਹਿਲਾਂ, ਤੂੰ ਕਰ ਲੈ।
ਫੋਟੋਆਂ ਫੋਟੋਆਂ ਤਾਂ ਵਿਛੀਆਂ ਪਿੰਡਾਂ 'ਚ ਪਈਆਂ ਨੇ ਮੁੰਡਿਆਂ ਦੀਆਂ।
ਪਿੰਡ 'ਚ ਛੇੜਦੇ ਨਹੀਂ, ਫਿਰ ਕੀ ਕਰੀਏ?
ਤੇਰੀ ਹਵਾ ਕਣੀ ਝਾਕ ਜੇ ਕੋਈ ਛੇੜਨਾ ਤਾਂ ਬਹੁਤ ਦੂਰ ਦੀ ਗੱਲ ਹੈ।
ਇਹਨੇ ਫੋਨ ਹੀ ਨਹੀਂ ਚੱਕਣਾ ਹੀ ਡਰਦੇ ਮਾਰੇ ਨੇ।
ਚੱਕਦਾ ਨਹੀਂ, ਡਰਦਾ ਹੂ। ਐ ਇਹ ਚਲਾਕ ਨੇ ਲੋਕ, ਪਹਿਲਾਂ ਫੋਨ ਨਹੀਂ ਚੱਕਦੇ।
ਚੱਕੂ ਚੱਕੂ ਕਿਵੇਂ ਨਹੀਂ ਫਿਰ ਇਹਦਾ ਐਡਰੈਸ ਦੱਸ ਮੈਨੂੰ, ਫਿਰ ਮੈਂ ਚੱਕੂ ਘਰੋਂ ਚੱਕੂ, ਫਿਰ ਇਹਨੂੰ ਫਿਰ ਚੰਗਾ ਰਹੂ।
ਹੂੰ
ਫੋਨ ਨਹੀਂ ਚੱਕ ਰਿਹਾ।
ਲੈ ਲੈ, ਇਹਦਾ ਮੂਤ ਗਿਆ
ਲਾ ਦੁਬਾਰੇ ਲਾ,
ਦੁਬਾਰੇ ਲਾਓ।
ਹੈ। ਲਾ
ਦੁਬਾਰੇ ਲਾ ਕੇ ਦੇਖ। ਉਹਨੂੰ ਲਿਖ ਕੇ ਪਾ ਦੇ ਕਿ ਪ੍ਰਧਾਨ ਲਵੇ ਬੈਠਾ ਮੈਂ ਗੱਲ ਕਰ।
ਹੂੰ।
ਫੋਟੋ ਭੇਜ ਦੇਣੀ ਪ੍ਰਧਾਨ ਦੀ ਹੈ।
ਆ
ਇਹ ਪ੍ਰਧਾਨ ਫਿਰ ਚਾਤਰੇ ਦੇ ਜੌੜੀ ਦੀ ਚੜਾਈ ਬਹੁਤ ਹੀ ਸੂਰਮੇ ਸੀ।
ਹੂੰ।
ਹੈ ਬਲੀ ਸੀ ਬਹੁਤ ਵੱਡੇ।
ਉਦੋਂ ਤੂੰ ਲਾਲ, ਉਦੋਂ ਲਾਲਾ ਤੂੰ।
ਹੂੰ।
ਹੈਲੋ ਹੈਲੋ ਹੈਲੋ,
ਖੜ ਜਾ,
ਹੈਲੋ ਹੈਲੋ,
ਇੱਧਰ ਕਰਾ ਗੱਲ ਮੇਰੀ।
ਆ ਮੇਰੇ ਵੱਡੇ ਭਾਈ ਨਾਲ ਗੱਲ ਕਰ ਓਏ।
ਕਰਾ ਦੇ ਕਿਹੜਾ ਵੱਡਾ ਤੇਰਾ।
ਹੈਲੋ, ਬੰਤ ਬੋਲਦਾ?
ਹੈਲੋ, ਫੇਰ ਬੋਲਦਾ ਹੋਏਗਾ।
ਐ ਬੋਲਦਾ ਤੂੰ?
ਗੱਲ ਸੁਣ ਲੈ ਮੇਰੀ ਇੱਕ।
ਹਾਂ ਦੱਸ।
ਪਹਿਲਾਂ ਇਹਨੇ ਮੇਰੇ ਇੱਕ ਦੋ ਹੋਰ ਗੱਲ ਕਰਾਈ ਆ ਬੰਦਿਆਂ ਨਾਲ, ਇੱਕ ਤੂੰ ਆ ਗਿਆ ਵਿੱਚ ਲਗਾੜਾ।
ਹੂੰ।
ਓਏ ਗੱਲ ਸੁਣ ਲੈ, ਇਹ ਜਿਹੀ ਤੇਰੀ।
ਲਗਾੜਾ ਲਗੂੜਾ ਨਾ ਕਹਿ, ਗੱਲ ਅੱਜ ਤੇਰੀ ਮੌਤ ਨਾਲ ਹੋ ਰਹੀ ਐ, ਦੇਖ ਲਈ।
ਆ ਚੱਲ ਓਏ, ਬਹੁਤ ਹੋ
ਹਾਂ, ਕੱਢ ਕੇ ਜੜ ਹੱਥ ਤੇ ਧਰ ਦੂੰ, ਕਿਤੇ ਫਿਰਦਾ ਹਾਂ ਮੈਂ।
ਪਾਵਾਂ ਤੇਰੀ ਵੀ ਇੱਕ ਫਿਰ ਮੈਂ ਸਾਰੇ ਪਿੰਡ 'ਚ ਥੂ ਥੂ ਕਰਾਤੀ ਨਾ ਵਿੱਚ ਹੀ, ਤੂੰ ਦੇਂਗਾ ਪੈਸੇ।
ਪਾ। ਤੇਰੇ ਵਾਲੀ ਫੋਟੋ ਫਿਰ ਕੰਧ ਤੇ ਟੰਗੂ ਮੈਂ, ਦੇਖ ਲਈ, ਹਾਰ ਜਾ ਪਾ ਕੇ।
ਚੱਲ ਓਏ, ਟੰਗ ਦੇ ਜਿੱਥੇ ਟੰਗਣੀਆਂ ਲਾ।
ਓਏ ਨਾ ਕਹੇ ਉਹ ਮੌਤ ਨੂੰ, ਓਏ ਨਹੀਂ ਕਹਿੰਦੇ ਹੁੰਦਾ, ਮੈਂ ਤੈਨੂੰ ਦੱਸਾਂ।
ਐਂ ਕਰ ਫਿਰ,
ਚੱਪਣੀ ਕੱਢ ਕੇ ਹੱਥ ਤੇ ਧਰ ਦੂੰ, ਟਾਇਰਾਂ ਦੀ ਵਾਲੀ ਤੇ ਆਇਆ ਕਰੇਗਾ, ਇਹ ਦੇਖ ਲਈ।
ਚੱਪਣੀ ਦਾ ਫੇਰ ਓਏ ਆ ਜਵਾਕ ਜੇ ਦੀ ਦੇਖ ਲਈ ਵੀਡੀਓ ਤੜਕੇ ਸਾਰੇ ਪਿੰਡ ਦੇ ਫੋਨਾਂ 'ਚ।
ਕੋਈ ਨਾ, ਫਿਰ ਤੇਰੀ ਮੌਤ ਦੀ ਵੀਡੀਓ ਅੱਜ ਰਾਤ ਨੂੰ ਦਿਖਾਊਂ ਮੈਂ। ਤੂੰ ਦੱਸ ਕਿੱਥੇ ਆਉਣਾ?
ਪੈਸੇ ਮੰਗਦਾ ਜੀ।
ਕਿਤੇ ਮਰਜ਼ੀ ਆ ਜਾ।
ਕਾਹਦੇ ਪੈਸੇ ਮੰਗਦਾ ਇਹ ਲਗਾੜਿਆ?
ਚਾਰ ਲੱਖ।
ਕਾਹਦੇ ਪੈਸੇ ਮੰਗਦਾ ਵਾ ਤੂੰ?
ਆ ਜਿਹੜੀ ਤੁਹਾਡੀ ਮੈਂ ਵੀਡੀਓ ਇੰਨੀ ਪੈਸੇ ਲਾ ਕੇ ਐਡਿਟ ਕੀਤੀ ਆ, ਇਹਦੇ ਪੈਸੇ।
ਅੱਛਾ,
ਇਹਨੂੰ ਕਹਿ ਆ ਜਾ
ਹਾਂ,
ਆ ਜਾ ਫਿਰ, ਦੱਸ ਕਿੱਥੇ ਆਵਾਂ, ਮੈਂ ਆਉਂ ਪੈਸੇ ਲੈ ਕੇ।
ਛਾਜਲੀ।
ਆ ਜਾ ਆ ਜਾ।
ਲੱਕੜ ਦਾ ਰੇਟ ਪੁੱਛ ਕੇ ਰੱਖੀ ਫਿਰ ਤੂੰ ਸੁੱਕੀ ਦਾ।
ਓਏ ਕੋਈ ਨਾ, ਸਾਨੂੰ ਕੀ ਸਮਝਾਉਣਾ ਤੂੰ ਲੱਕੜਾਂ ਬਾਰੇ।
ਹਾਂ, ਤੇਰੇ ਵਰਗੇ ਖਨੀ ਕਿੰਨੇ ਕ ਫੂਕੇ ਨੇ ਗਹਾਰਿਆਂ 'ਚ ਧਰ ਕੇ ਮੈਂ
ਚੁੱਪ ਕਰ ਓਏ, ਭਕਾਈ ਮਾਰੀ ਜਾਂਦਾ ਤੂੰ।
ਗੱਲ ਦਾ ਬਦੂ ਆ ਕੇ। ਓਏ ਓਏ, ਕਿਹਨੂੰ ਬੁਲਾਉਣਾ ਵਾ ਤੂੰ?
ਪੈਸੇ ਪਾਉਣੇ ਆ ਕਿ ਨਾ ਤੁਸੀਂ?
ਤੈਨੂੰ ਪਤੀ ਨਹੀਂ ਕਿਹਦੇ ਨਾਲ ਗੱਲ ਕਰ ਰਿਹਾ ਤੂੰ। ਪ੍ਰਧਾਨ ਆ ਮਿਰਜ਼ਾਪੁਰ ਦਾ, ਕਾਲੀ ਦੁਨੀਆ ਦਾ ਮੈਂ।
ਉਹ ਤੇਰੀ।
ਆ ਘਟ ਗਿਆ,
ਕੱਟ ਕੱਟ ਗਿਆ ਫੋਨ ਹੁਣ।
ਆ ਡਰ ਗਿਆ।
ਇਹਦੀ ਫੋ-
ਕੁਛ ਨਹੀਂ ਹੈਗਾ, ਇਹ ਡਰਾਉਣ ਵਾਲੀ ਹੈ।
ਲਿਖ ਕੇ ਭੇਜ ਇਹਨੂੰ, ਕਹ ਪ੍ਰਧਾਨ ਲਵੇ ਬੈਠਾ ਅੱਜ।
ਹੈ ਪ੍ਰਧਾਨ,
ਹੂੰ
ਮੈਂ ਕਿਹਾ ਇਹਦਾ ਇਹ ਨਹੀਂ ਪਤਾ ਕੰਜਰ ਦਾ ਰਾਤ ਰੂਤ ਨੂੰ ਚੜਿਆ ਹੋਵੇ ਗੱਡੀਆਂ ਗੁੱਡੀਆਂ ਲੈ ਕੇ ਕਿਤੇ।
ਹੂੰ।
ਹੈ
ਫਿਰ ਮਾੜੇ ਆ ਕਿਸੇ ਪੱਖੋਂ।
ਹੁਣ ਤਾਂ ਨਹੀਂ ਫੋਨ ਕਰਦਾ ਇਹ।
ਜਾ ਪਾਜਾ, ਤੇਰਾ ਕੰਮ ਬਣ ਗਿਆ, ਤੈਨੂੰ ਫੋਨ ਨਹੀਂ ਆਉਂਦਾ ਅੱਜ ਤੋਂ ਬਾਅਦ, ਨਾ ਤੈਨੂੰ ਕੰਪਨੀ ਵਾਲਿਆਂ ਦਾ ਆਵੇ। ਤੇਰਾ ਛੰਮੀ ਬੰਦ ਹੋ ਜਾ ਭਾਜਾ।
ਜੇ ਫਿਰ ਵੀ ਆ ਗਿਆ ਤਾਂ ਇਹ।
ਫਿਰ ਬੰਤ ਨਾ ਕਹੀ ਓਏ, ਤੈਨੂੰ ਦੱਸਤੀ ਗੱਲ, ਕਬੂਤਰ ਰੱਖ ਲੈ ਜਾ ਭਾਜਾ, ਚਿੱਠੀ ਚੁੱਠੀ ਦੇ ਇਹਨੂੰ ਹੁਣ।